ਪਹਿਲਾ ਰਿਸ਼ਤਾ ਜੀ ਮੰਗਲੀਕ ਲੜਕੀ ਦਾ, ਨਾਮ ਹਾਈਡ ਰੱਖਿਆ ਗਿਆ ਵਾ, ਕੌਰ, ਦੋ ਹਜ਼ਾਰ ਦਾ ਜਨਮ, ਪੰਜ ਵੱਜ ਕੇ ਸਤਾਰਾਂ ਮਿੰਟ ਸਵੇਰ ਦੇ, ਪਲੱਸ ਟੂ ਪਾਸ ਹੈ ਜੀ, ਬਿਊਟੀਸ਼ਨ ਦਾ ਕੋਰਸ ਕੀਤਾ ਹੋਇਆ ਵਾ ਔਰ ਸਰਕਾਰੀ ਜੌਬ ਕਰਦੇ ਪਏ ਜੀ ਰੇਲਵੇ ਦੇ ਵਿੱਚ, ਠੀਕ ਹੈ ਜੀ। ਅੰਮ੍ਰਿਤਸਰ ਏਰੀਏ ਦੇ ਰਹਿਣ ਵਾਲੇ ਹੈ ਜੀ। ਮੈਰਿਜ ਬਿਊਰੋ ਵਾਲੇ ਮਾਫ ਕਰਨ। ਲੜਕੀ ਲੜਕਾ ਵਧੀਆ ਹੋਵੇ, ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਫਿਰ ਵਧੀਆ ਬਿਜ਼ਨਸ ਹੋਵੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਜੀ। ਇਹਨਾਂ ਦੇ ਪਿਤਾ ਜੀ ਵੀ ਗਵਰਨਮੈਂਟ ਜੌਬ ਕਰਦੇ, ਠੀਕ ਹੈ ਜੀ। ਰਿਸ਼ਤਾ ਜੀ wellsettled ਲੜਕੇ ਦਾ, ਨਾਮ ਸਿੰਘ, ਉੱਨੀ ਸੌ ਇਕਹੱਤਰ ਦਾ ਜਨਮ, ਪੰਜ ਫੁੱਟ ਗਿਆਰਾਂ ਹਾਈਟ, ਅਰੋੜਾ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ। ਪਲੱਸ ਟੂ ਪਾਸ, ਇਹਨਾਂ ਦਾ ਆਪਣਾ ਇਹਨਾਂ ਦਾ ਆਪਣਾ ਬਹੁਤ ਵਧੀਆ ਬਿਜ਼ਨਸ ਹੈ ਜੀ ਦਿੱਲੀ ਦੇ ਵਿੱਚ। ਇਹਨਾਂ ਦੀ ਜੋ ਵਾਈਫ, ਉਹਨਾਂ ਦੀ ਡੈਥ ਹੋ ਚੁੱਕੀ ਹੋਈ ਹੈ। ਇਹਨਾਂ ਦੇ ਪੇਰੈਂਟਸ ਨਹੀਂ ਕਿ ਮਾਤਾ ਪਿਤਾ ਜੀ ਨਹੀਂ ਹੈਗੇ। ਸਿਬਲਿੰਗਸ ਹੈ ਜੋ ਮੈਰਿਡ ਨੇ, ਠੀਕ ਹੈ ਜੀ, ਭੈਣ ਭਰਾ। ਸੋ ਲੜਕੀ ਵਧੀਆ ਹੋਵੇ, ਡਿਵੋਰਸੀ ਹੋਵੇ, ਵਿਡੋ ਹੋਵੇ, ਠੀਕ ਹੈ ਜੀ, ਪਰ ਬਿਨਾਂ ਬੱਚੇ ਤੋਂ ਅਸੈਪਟਡ ਹੈ, ਠੀਕ ਹੈ ਜੀ। ਜਿਹੜਾ ਵੀ ਇਹਨਾਂ ਨਾਲ ਮੈਰਿਜ ਕਰਨਾ ਚਾਹੁੰਦਾ ਵਾ, ਸੋ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ, ਬਾਈ ਕਮੈਂਟ ਵੀ ਇਹਨਾਂ ਦਾ ਬਾਇਓਡਾਟਾ ਲਿਖ ਸਕਦੇ ਹੋ ਜਾਂ ਤਾਂ ਮੈਨੂੰ ਪਰਸਨਲੀ ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਕਮੈਂਟ ਵਿੱਚ ਆਪਣਾ ਜਾਣ ਮਤਲਬ ਨੰਬਰ ਸ਼ੋ ਨਹੀਂ ਕੀਤਾ, ਠੀਕ ਹੈ ਜੀ। ਸੋ ਅਗਰ ਤੁਸੀਂ ਵੀ ਅਗਰ ਤੁਹਾਡੀ ਨਿਗਾਹ 'ਚ ਕੋਈ ਇਹੋ ਜਿਹਾ ਇਨਸਾਨ ਹੈਗਾ ਵਾ ਕਿ ਜਿਹਦਾ ਭਲਾ ਹੋ ਸਕੇ, ਉਹਨਾਂ ਨੂੰ ਇਹ ਵਾਲੀ ਵੀਡੀਓ ਜ਼ਰੂਰ ਸ਼ੇਅਰ ਕਰਨਾ। ਰਿਸ਼ਤਾ ਜੀ wellsettled ਲੜਕੇ ਦਾ, ਅੰਮ੍ਰਿਤਧਾਰੀ ਬੁਆਏ ਹੈ ਜੀ, ਨਾਮ ਸਿੰਘ ਕੋਹਲੀ ਖੱਤਰੀ ਹੈ ਜੀ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਨੌ ਹਾਈਟ, ਐਮ ਕਾਮ ਕੀਤੀ ਹੋਈ ਹੈ ਬੱਚੇ ਨੇ ਔਰ ਸਰਕਾਰੀ ਬੈਂਕ ਵਿੱਚ ਜੌਬ ਕਰਦੇ ਪਏ ਐਜ਼ ਅ ਸੀਨੀਅਰ ਮੈਨੇਜਰ। ਪਿਤਾ ਜੀ ਨੇ ਜੋ ਬਿਜ਼ਨਸਮੈਨ ਨੇ, ਮਾਤਾ ਜੀ ਹੋਮਮੇਕਰ ਨੇ, ਦੋ ਸਿਸਟਰਸ ਨੇ, ਇੱਕ ਮੈਰਿਡ ਔਰ wellsettled ਨੇ ਪਟਿਆਲੇ ਦੇ ਵਿੱਚ। ਲੜਕੀ ਵਧੀਆ ਹੋਵੇ, ਵੈਲ ਐਜੂਕੇਟਿਡ ਹੋਵੇ, ਸੇਮ ਕਮਿਊਨਿਟੀ ਲਾਈਕ ਖੱਤਰੀ ਔਰ ਅਰੋੜਾ ਕਾਸਟ ਤੋਂ ਬਿਲੋਂਗ ਕਰਦੀ ਹੋਵੇ ਔਰ ਗੁਰਸਿੱਖ ਹੋਵੇ, ਵੈਜੀਟੇਰੀਅਨ ਹੋਵੇ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਇਹ ਜਿਹੜਾ ਰਿਸ਼ਤਾ wellsettled ਗਵਰਨਮੈਂਟ ਜੌਬ ਕਰਦੇ ਲੜਕੇ ਦਾ ਜੀ, ਠੀਕ ਹੈ ਜੀ। ਨਾਮ ਹਾਈਡ ਰੱਖਿਆ ਗਿਆ ਵਾ, ਅੰਮ੍ਰਿਤਧਾਰੀ ਲੜਕਾ ਹੈ ਜੀ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਬਿੰਦਰ ਇਹਨਾਂ ਦਾ ਗੋਤਰ, ਉਮਰ ਸਤਾਈ ਸਾਲ, ਮੁੰਡਾ ਵੀ ਬਹੁਤ ਸੋਹਣਾ ਸੁਨੱਖਾ ਜੀ, ਪੰਜ ਫੁੱਟ ਗਿਆਰਾਂ ਹਾਈਟ ਹੈ। ਸਟੱਡੀ ਇਹਨਾਂ ਦੀ ਬੀਐਸਸੀ ਨਾਨ ਮੈਡੀਕਲ ਵਿੱਚ ਕੀਤੀ ਹੋਈ ਹੈ ਤੇ ਅੱਗੋਂ ਵੀ ਸਟੱਡੀ ਕਰਦੇ ਪਏ, ਠੀਕ ਹੈ ਜੀ। ਜੋਬ ਇਹਨਾਂ ਦੀ ਹੈਗੀ ਇੰਡੀਅਨ ਆਰਮੀ ਫੋਰਸ ਵਿੱਚ, ਠੀਕ ਹੈ ਜੀ। ਬਹੁਤ ਵਧੀਆ ਪੈਕੇਜ ਹੈ ਜੀ ਇਹਨਾਂ ਦਾ। ਇਹਨਾਂ ਦੇ ਕੋਲ ਅੱਠ ਕਿੱਲੇ ਜ਼ਮੀਨ, ਦੋ ਹਵੇਲੀਆਂ, ਆਪਣਾ ਬਹੁਤ ਵਧੀਆ ਘਰ ਬਣਿਆ ਹੋਇਆ ਜੀ। ਤੇ ਜੋ ਇਹਨਾਂ ਦੇ ਪਿਤਾ ਜੀ ਸਬ ਇੰਸਪੈਕਟਰ ਹੈਗੇ ਨੇ ਔਰ ਮਾਤਾ ਜੀ ਹੋਮ ਮੇਕਰ, ਇੱਕ ਬ੍ਰਦਰ ਹੈ ਜੀ ਵੱਡਾ, ਉਹਨਾਂ ਦੀ ਆਪਣੀ ਅਕੈਡਮੀ ਹੈ, ਠੀਕ ਹੈ। ਸੋ ਲੜਕੀ ਚਾਹੀਦੀ ਹੈ ਜੋ ਸਰਕਾਰੀ ਨੌਕਰੀ ਕਰਦੀ ਹੋਵੇ, ਵਧੀਆ ਹੋਵੇ, ਸੋਹਣੀ ਹੋਵੇ। ਚੁੰਨੀ ਚੜਾਵਾ ਕਰਨਾ ਜੀ ਇਹਨਾਂ ਨੇ, ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ, ਰੱਬ ਦਾ ਦਿੱਤਾ ਸਭ ਕੁਛ ਇਹਨਾਂ ਦੇ ਕੋਲ।
ਸੋ ਤੁਸੀਂ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਇਹ ਰਿਸ਼ਤਾ ਜੀ ਲੜਕੀ ਦਾ ਘਰੇਲੂ। ਵਾਹਿਗੁਰੂ ਜੀ, ਸਭ ਤੋਂ ਪਹਿਲੇ ਤਾਂ ਤੁਸੀਂ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਦੱਸਣਾ, ਮੈਨੂੰ ਵੀ ਪਤਾ ਚੱਲੇ ਤੁਸੀਂ ਕਿਹੜੇ ਸ਼ਹਿਰ ਤੋਂ ਮੇਰੀ ਵੀਡੀਓ ਦੇਖਦੇ ਪਏ ਹੋ ਔਰ ਤੁਹਾਨੂੰ ਕਿਸ ਤਰ੍ਹਾਂ ਦਾ ਰਿਸ਼ਤਾ ਚਾਹੀਦਾ, ਮੈਂ ਨੈਕਸਟ ਵੀਡੀਓ ਉਹੋ ਜਿਹੀ ਲੈ ਕੇ ਆ ਸਕਾਂ। ਸੋ ਮੈਨੂੰ ਜ਼ਰੂਰ ਦੱਸਣਾ ਜੀ। ਇਹ ਜਿਹੜਾ ਰਿਸ਼ਤਾ ਜੀ ਲੜਕੀ ਦਾ ਹੈਗਾ ਵਾ, ਰਾਮਗੜੀਆ ਕਾਸਟ ਹੈ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ, ਪਲੱਸ ਟੂ ਪਾਸ ਹੈ ਜੀ, ਲੁਧਿਆਣੇ ਏਰੀਏ ਦੀ ਰਹਿਣ ਵਾਲੀ ਹੈ। ਇਹਨਾਂ ਦੀ ਇੱਕ ਵੱਡੀ ਭੈਣ ਮੈਰਿਡ ਹੈ ਜੀ, ਇੱਕ ਭਰਾ ਵੀ ਮੈਰਿਡ ਹੈ ਇੰਗਲੈਂਡ ਦੇ ਵਿੱਚ। ਇਹਨਾਂ ਦੇ ਮਾਤਾ ਜੀ ਇੰਗਲੈਂਡ ਹੈ, ਪਿਤਾ ਜੀ ਇੱਥੇ ਇੰਡੀਆ ਦੇ ਵਿੱਚ ਹੀ ਨੇ। ਲੜਕੀ ਲੜਕਾ ਚਾਹੀਦਾ ਵਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਇੰਡੀਆ ਹੋਵੇ ਜਾਂ ਬਾਹਰ ਹੋਵੇ, ਤੁਸੀਂ ਜ਼ਰੂਰ ਸੰਪਰਕ ਕਰਨਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਕੈਨੇਡਾ ਵਾਲੇ ਲੜਕੇ ਦਾ, ਨਾਮ ਸਾਹਿਲ ਰਿਸ਼ੀ, ਉੱਨੀ ਸੌ ਬਾਨਵੇਂ ਦਾ ਜਨਮ ਹੈ ਜੀ, ਪੰਜ ਫੁੱਟ ਗਿਆਰਾਂ ਹਾਈਟ ਹੈ, ਰੰਗ ਗੋਰਾ। ਲੜਕੇ ਨੇ ਐਮ ਬੀ ਏ ਕੀਤੀ ਹੋਈ ਹੈ ਮਾਰਕੀਟਿੰਗ ਦੇ ਵਿੱਚ ਔਰ ਵਰਕ ਕਰਦੇ ਪਏ ਵੀਜ਼ਾ ਕੈਲਗਰੀ ਕੈਨੇਡਾ ਦੇ ਵਿੱਚ, ਠੀਕ ਹੈ ਜੀ। ਜਿਹੜੇ ਇਹਨਾਂ ਦੇ ਪਿਤਾ ਜੀ ਗਏ ਨੇ, ਉਹ ਗਏ ਗਵਰਨਮੈਂਟ, ਪੰਜਾਬ ਗਵਰਨਮੈਂਟ ਰਿਟਾਇਰਡ। ਇੱਕ ਬ੍ਰਦਰ ਹੈ ਜੀ, ਉਹ ਵੀ ਮੈਰਿਡ ਹੈ, ਉਹਨਾਂ ਦਾ ਆਪਣਾ ਬਿਜ਼ਨਸ ਹੈ, ਮਾਤਾ ਜੀ ਹੋਮ ਮੇਕਰ ਨੇ। ਲੜਕੀ ਚਾਹੀਦੀ ਹੈ ਜੋ ਕੈਨੇਡਾ ਦੇ ਵਿੱਚ ਪੀਆਰ ਹੋਵੇ, ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਹੈ ਜੀ ਲੜਕੀ ਦਾ ਕੈਨੇਡਾ ਪੀਆਰ ਹੈ ਜੀ ਲੜਕੀ, ਨਾਮ ਕੌਰ, ਬਠਿੰਡਾ ਦੇ ਰਹਿਣ ਵਾਲੀ, ਉੱਨੀ ਸੌ ਤਰਿਆਨਵੇਂ ਦਾ ਜਨਮ ਹੈ ਜੀ, ਕੱਦ ਹੈ ਜੀ ਪੰਜ ਫੁੱਟ ਪੰਜ ਇੰਚ ਔਰ ਉੱਨੀ ਸੌ ਤਰਿਆਨਵੇਂ ਦਾ ਜਨਮ, ਰਾਮਗੜੀਆ ਧੀਮਾਨ ਕਾਸਟ ਹੈ ਜੀ। ਇਹਨਾਂ ਦੀ ਸਟੱਡੀ ਇਹਨਾਂ ਦੀ B S C non medical plus ਇਹਨਾਂ ਨੇ ਆਫਟਰ ਬੈਚਲਰ ਆਫ ਸਾਇੰਸ ਕੀਤੀ, ਠੀਕ ਹੈ ਜੀ। ਲੜਕਾ ਵੈਸ਼ਨੋ ਹੋਵੇ, ਮਿਨੀਮਮ ਪੰਜ ਕਿੱਲੇ ਜ਼ਮੀਨ ਹੋਵੇ ਲੜਕੇ ਕੋਲ। ਲੜਕਾ ਅਗਰ ਬਾਹਰ ਜਾਣ ਦਾ ਚਾਹਵਾਨ ਹੈ ਤਾਂ ਜ਼ਰੂਰ ਸੰਪਰਕ ਕਰੋ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਇਹਨਾਂ ਨਾਲ ਰਿਸ਼ਤੇ ਦੀ ਗੱਲ ਕਰ ਸਕਦੇ ਹੋ ਜੀ। ਲੜਕਾ ਇੰਡੀਆ ਔਰ ਬਾਹਰ ਦੋਨੋਂ ਚੱਲਣਗੇ, ਠੀਕ ਹੈ ਜੀ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਏ ਕੁਮਾਰ ਹੈ ਜੀ, ਉੱਨੀ ਸੌ ਪਚਾਨਵੇਂ ਦਾ ਜਨਮ, ਲੜਕਾ ਵੈਸ਼ਨੂ ਹੈ ਜੀ, ਸ਼ਰਮਾ ਕਾਸਟ, ਪਰਾਸ਼ਰ ਗੋਤਰ, ਬੀ ਏ ਪਾਸ ਹੈ ਜੀ, ਵਰਕ ਇਹਨਾਂ ਦਾ ਸਲੂਨ ਦਾ ਜੀ। ਸ਼ੋਰਟ ਟਾਈਮ ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ। ਪਿਤਾ ਜੀ ਪੁਲਿਸ ਵਿੱਚ, ਮਾਤਾ ਜੀ ਹੋਮ ਮੇਕਰ। ਇੱਕ ਬ੍ਰਦਰ ਹੈ ਜੀ, ਇੱਕ ਸਿਸਟਰ, ਉਹ ਮੈਰਿਡ ਹੈ ਜੀ ਅਬਰੋਡ ਦੇ ਵਿੱਚ। ਲੜਕੀ ਚਾਹੀਦੀ ਹੈ ਜੀ ਜੇ ਤੇ ਅਨਪੜ੍ਹ ਹੈਗੀ ਹੈ ਤੇ ਕੁਆਰੀ ਹੋਵੇ, ਠੀਕ ਹੈ ਜੀ, ਤੇ ਜੇਕਰ ਪੜ੍ਹੀ ਲਿਖੀ ਹੈ ਤੇ ਡਿਵੋਰਸ ਵਾਲੀ ਵੀ ਚਲੇਗੀ ਪਰ ਬਿਨਾਂ ਬੱਚੇ ਤੋਂ। ਜੇਕਰ ਫੋਰਨ ਦੀ ਹੈ, ਅਬਰੋਡ ਦੀ ਹੈ ਤਾਂ ਉਹ ਵੀ ਸੰਪਰਕ ਕਰ ਸਕਦੇ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਇਹ ਜਿਹੜਾ ਰਿਸ਼ਤਾ ਲੜਕੇ ਦਾ ਜੀ, ਠੀਕ ਹੈ, ਜੱਟ ਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ ਜੀ, ਸਟੱਡੀ ਨਹੀਂ, ਪੜ੍ਹੇ ਨਹੀਂ ਹੋਇਆ ਬੱਚਾ। ਵਰਕ ਹੈ ਜੀ ਇਹਨਾਂ ਦਾ ਟੂਰਿਸਟ ਕੈਬ ਡਰਾਈਵਰ ਹੈ ਜੀ। ਮਾਤਾ ਪਿਤਾ ਨਹੀਂ ਹੈਗੇ ਸ਼ੁਰੂ ਤੋਂ ਹੀ, ਠੀਕ ਹੈ ਜੀ। ਲੜਕੀ ਗਰੀਬ ਘਰ ਦੀ ਹੋਵੇ, ਲੜਕੀ ਘਰੇਲੂ ਹੋਵੇ, ਕੋਈ ਘਮੰਡ ਨਾ ਹੋਵੇ, ਮਤਲਬ ਸੁਭਾਅ ਦੀ ਚੰਗੀ ਹੋਵੇ, ਠੀਕ ਹੈ ਜੀ। ਹੋਰ ਕੋਈ ਡਿਮਾਂਡ ਨਹੀਂ ਹੈ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ, ਨਾਮ ਸਿੰਘ, ਜੱਟ ਸਿੱਖ ਕਾਸਟ, ਪੰਜ ਫੁੱਟ ਸੱਤ ਹਾਈਟ ਹੈ ਜੀ। ਮੁੰਡਾ ਸੋਹਣਾ ਸੁਨੱਖਾ ਵਾ, ਅਠੱਤੀ ਸਾਲ ਦੀ ਉਮਰ ਹੈ ਜੀ, ਵੈਸ਼ਨੋ ਹੈ, ਹੁਸ਼ਿਆਰਪੁਰ ਏਰੀਏ ਦੇ ਰਹਿਣ ਵਾਲੇ ਹੈ ਜੀ। Plus two pass, diploma in physiotherapy, plus work ਕਰਦੇ ਪਏ ਜੀ ਖੇਤੀਬਾੜੀ ਦੇ ਵਿੱਚ ਔਰ ਫਿਜ਼ੀਓਥੈਰੇਪਿਸਟ ਨੇ। ਕੈਨੇਡਾ ਦੀ ਫਾਈਲ ਅਪਲਾਈ ਕੀਤੀ ਹੋਈ ਹੈ ਵਰਕ ਵੀਜ਼ੇ ਲਈ। ਪੇਰੈਂਟਸ ਇਹਨਾਂ ਮੰਮਾ ਐਕਸਪਾਇਰ ਹੋ ਗਏ ਹੋਏ ਨੇ, ਇੱਕ ਭਰਾ, ਦੋ ਭੈਣਾਂ ਵਿਆਹੀਆਂ ਹੋਈਆਂ ਨੇ, ਠੀਕ ਹੈ ਜੀ। ਹੁਸ਼ਿਆਰਪੁਰ ਦੇ ਏਰੀਏ 'ਚ ਲੜਕੀ ਚਾਹੀਦੀ ਹੈ, ਵਧੀਆ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ, ਵਿਡੋ ਹੋਵੇ ਜਾਂ ਡਿਵੋਰਸੀ ਹੋਵੇ ਚੱਲੇਗੀ, ਪਰ ਬਿਨਾਂ ਬੱਚੇ ਤੋਂ ਹੋਵੇ, ਠੀਕ ਹੈ ਜੀ। ਸੋ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਆਪ ਹੀ ਇਹਨਾਂ ਨਾਲ ਕਰ ਸਕਦੇ ਹੋ ਜੀ। ਰਿਸ਼ਤਾ ਹੈ ਜੀ ਲੜਕੀ ਦਾ, ਕੈਨੇਡਾ ਵਿਜ਼ਿਟਰ ਵੀਜ਼ੇ ਤੇ ਹੈ, ਨਾਮ ਕੌਰ ਹੈ ਜੀ, ਉੱਨੀ ਸੌ ਅਠਾਨਵੇਂ ਦਾ ਜਨਮ, ਪੰਜ ਫੁੱਟ ਦੋ ਹਾਈਟ, ਸਟੱਡੀ ਗ੍ਰੈਜੂਏਸ਼ਨ ਹੈ, ਮਜਬੀ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹੈ ਜੀ। ਬੇਟੀ ਦਾ ਡਿਵੋਰਸ ਹੋਇਆ ਪਿਆ ਵਾ, ਪਰ ਕੋਈ ਬੇਬੀ ਨਹੀਂ ਹੈਗਾ। ਪਿਤਾ ਪੰਜਾਬ ਪੁਲਿਸ ਵਿੱਚ ਹੈਗੇ ਨੇ। ਇਹਨਾਂ ਨੂੰ ਕੋਈ ਕਾਸਟ ਇਸ਼ੂ, ਇੱਕ ਬ੍ਰਦਰ ਹੈ ਜੋ ਉਹ ਵੀ ਕੈਨੇਡਾ ਦੇ ਵਿੱਚ ਹੀ ਹੈ, ਠੀਕ ਹੈ ਜੀ। ਸੋ ਉਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਲੜਕੇ ਦਾ ਡਿਵੋਰਸ ਹੋਇਆ ਹੋਵੇ ਔਰ ਉਹ ਕੈਨੇਡਾ ਦਾ ਪੀਆਰ ਹੋਵੇ ਜਾਂ ਫਿਰ ਵਰਕ ਪਰਮਿਟ ਤੋਂ, ਇਹ ਸੰਪਰਕ ਕਰ ਸਕਦੇ ਜੀ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਹੈ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਰਿਸ਼ਤਾ ਹੈ ਜੀ ਲੜਕੇ ਦਾ, ਨਾਮ ਆਰ ਵਰਮਾ, ਕਾਸਟ ਸੁਨਿਆਰੇ ਖੁਰਮੀ ਔਰ ਜਨਮ ਹੈ ਜੀ ਇਹਨਾਂ ਦਾ ਨੜਿੰਨਵੇਂ ਦਾ ਔਰ ਸਟੱਡੀ ਹੈ ਜੀ ਇਹਨਾਂ ਦੀ ਪਲੱਸ ਟੂ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਵਰਕ ਇਹਨਾਂ ਦਾ ਰੋਲਿੰਗ ਮਿਲ ਮੈਨੇਜ ਮੈਨੇਜਰ ਹੈ ਜੀ ਅਤੇ and iron and steel trading, ਠੀਕ ਹੈ ਜੀ। ਖੰਨਾ ਏਰੀਏ ਦੇ ਰਹਿਣ ਵਾਲੇ ਹੈ ਜੀ। ਲੜਕੀ ਵਧੀਆ ਹੋਵੇ, ਘਰੇਲੂ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ, ਠੀਕ ਹੈ ਜੀ। ਔਰ ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਰਿਸ਼ਤਾ ਜੀ ਦੁਬਈ ਵਾਲੇ ਲੜਕੇ ਦਾ, ਨਾਮ ਸਿੰਘ ਹੈ ਜੀ, ਜਨਮ ਇਹਨਾਂ ਦਾ ਉੱਨੀ ਸੌ ਪਚਾਨਵੇਂ ਦਾ, ਸ਼ਹਿਰ ਲੁਧਿਆਣੇ ਦੇ ਰਹਿਣ ਵਾਲੇ ਹੈ ਜੀ। ਪਰਿਵਾਰ ਵਿੱਚ ਕੋਈ ਨਹੀਂ ਇਹਨਾਂ ਦੇ। ਦੁਬਈ ਵਿੱਚ ਕੰਮ ਪੈਕਿੰਗ ਦਾ ਕਰਦੇ ਜੀ। ਤਨਖਾਹ ਇਹਨਾਂ ਦੀ ਹੈਗੀ ਜੀ ਇੱਕ ਹਜ਼ਾਰ ਦਰਾਮ, ਠੀਕ ਹੈ ਜੀ। ਤੇ ਨਸ਼ਾ ਕੋਈ ਨਹੀਂ ਕਰਦੇ, ਇਹਨਾਂ ਦੀ ਕੋਈ ਡਿਮਾਂਡ ਨਹੀਂ ਜੀ। ਕੁੜੀ ਨੂੰ ਬੁਟੀਕ ਦਾ ਕੰਮ ਆਉਂਦਾ ਹੋਵੇ, ਕੁੜੀ ਨੂੰ ਇਹਨਾਂ ਨੇ ਦੁਬਈ ਹੀ ਲੈ ਕੇ ਜਾਣਾ ਵਾ। ਸਿੰਪਲ ਮੈਰਿਜ, ਨੋ ਡਿਮਾਂਡ। ਪੀਲੀ ਪੱਟੀ ਵਿੱਚ ਪਰਿਵਾਰ ਵਾਲਿਆਂ ਦਾ ਨੰਬਰ ਜੀ, ਤੁਸੀਂ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ।